ਭਾਰਤ ਵਿੱਚ ਇੱਕ 70 ਕਰੋੜ ਰੁਪਏ ਦੀ ਚੋਰੀ ਦੇ ਮਾਮਲੇ ਵਿੱਚ 7 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਚੋਰੀ ਵਿੱਚ ਹਥਿਆਰਬੰਦ ਵਿਅਕਤੀਆਂ ਨੇ ਰਿਜ਼ਰਵ ਬੈਂਕ ਦੇ ਅਧਿਕਾਰੀ ਬਣ ਕੇ ATM cash van ਨੂੰ ਲੁੱਟਿਆ ਹੈ। ਸ਼ਨੀਵਾਰ ਨੂੰ ਦੱਖਣੀ ਸ਼ਹਿਰ Bengalore ਦੀ ਪੁਲਿਸ ਨੇ ਕਿਹਾ ਹੈ ਕਿ ਉਹਨਾਂ ਨੇ ਮਾਮਲੇ ਨੂੰ ਸੁਲਝਾ ਲਿਆ ਹੈ ਅਤੇ 3 ਦਿਨ ਪਹਿਲਾਂ ਹੋਈ ਚੋਰੀ ਵਿੱਚੋਂ 57.6 ਕਰੋੜ ਰੁਪਏ ਵਾਪਸ ਪ੍ਰਾਪਤ ਕਰ ਲਏ ਹਨ। Bengalore ਪੁਲਿਸ ਕਮਿਸ਼ਨਰ ਸੀਮੰਤ ਕੁਮਾਰ ਸਿੰਘ ਨੇ ਐਤਵਾਰ ਨੂੰ ਦੱਸਿਆ ਕਿ Bengalore ਵਿੱਚ ਇੱਕ ਸੱਤਵਾਂ ਵਿਅਕਤੀ ਵੀ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਕਮਿਸ਼ਨਰ ਨੇ ਕਿਹਾ ਕਿ ਪੁਲਿਸ ਹਾਲੇ ਵੀ ਦੋ ਜਾਂ ਸ਼ਾਇਦ ਤਿੰਨ ਹੋਰ ਸ਼ੱਕੀ ਲੋਕਾਂ ਦੀ ਤਲਾਸ਼ ਕਰ ਰਹੀ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਚੋਰੀ ਦਿਨ ਦੇ ਸਮੇਂ Bengalore ਦੇ ਲਾਲਬਾਗ ਖੇਤਰ ਵਿੱਚ ਹੋਈ ਹੈ। ਚੋਰਾਂ ਨੇ ਖੁਦ ਨੂੰ ਰਿਜ਼ਰਵ ਬੈਂਕ ਆਫ ਇੰਡੀਆ ਦੇ ਅਧਿਕਾਰੀ ਦੱਸਿਆ ਅਤੇ ਉਹਨਾਂ ਨੇ ਟਰਾਂਸਪੋਰਟ ਵੈਨ ਨੂੰ ਰੋਕਿਆ ਅਤੇ ਕਿਹਾ ਕਿ ਇੰਨੀ ਵੱਡੀ ਰਕਮ ਲਈ ਕਾਗਜ਼ਾਤ ਚੈੱਕ ਕਰਨੇ ਲਾਜ਼ਮੀ ਹਨ। ਪੁਲਿਸ ਦੇ ਅਨੁਸਾਰ ਵੈਨ ਦੇ ਨਕਦੀ ਰਖਵਾਲੇ ਅਤੇ ਦੋ ਸਿਕਿਉਰਿਟੀ ਗਾਰਡਸ ਨੂੰ SUV ਵਿੱਚ ਬੈਠਣ ਲਈ ਕਿਹਾ ਗਿਆ, ਜਦਕਿ ਗੈਂਗ ਦੇ ਇੱਕ ਮੈਂਬਰ ਨੇ ਵੈਨ ਨੂੰ ਕਾਬੂ ਵਿੱਚ ਲੈ ਲਿਆ ਸੀ। ਪੁਲਿਸ ਨੇ ਦੱਸਿਆ ਕਿ ਗੈਂਗ ਨੇ ਨਕਲੀ ਰਜਿਸਟ੍ਰੇਸ਼ਨ ਪਲੇਟ ਵਰਤੀਆਂ ਅਤੇ ਘੱਟ CCTV coverage ਵਾਲੀਆਂ ਜਗ੍ਹਾਵਾਂ ਚੁਣੀਆਂ ਤਾਂ ਕਿ ਨਕਦ ਵਾਲੇ ਬਾਕਸਾਂ ਨੂੰ ਤਬਦੀਲ ਕੀਤਾ ਜਾ ਸਕੇ। ਬੁੱਧਵਾਰ ਨੂੰ ਵੱਡੀ ਤਲਾਸ਼ ਸ਼ੁਰੂ ਕੀਤੀ ਗਈ, ਜਿਸ ਵਿੱਚ 200 ਤੋਂ ਵੱਧ ਪੁਲਿਸ ਅਧਿਕਾਰੀਆਂ ਕਰਨਾਟਕ ਸੂਬੇ ਅਤੇ ਨੇੜਲੇ ਰਾਜਾਂ ਵਿੱਚ ਤਾਇਨਾਤ ਕੀਤੇ ਗਏ।